ਮਨੋਰੰਜਨ ਜਗਤ ਦੀ ਗੱਲ ਕਰੀਏ ਤੇ Badshah ਤੇ ਹਨੀ ਸਿੰਘ ਇਹ ਵੱਡੇ ਨਾਮ ਨੇ, ਦੋਨੋਂ ਹੀ ਜਿਹੜੇ ਕਿ ਰੈਪਰ ਨੇ। ਦੱਸ ਦਿੰਦੇ ਆ ਕਿ ਦੋਨਾਂ ਦੇ ਵਿਚਕਾਰ ਆਪਸੀ ਤਾਲਮੇਲ ਕੁਝ ਜ਼ਿਆਦਾ ਜਿਹੜਾ ਕਿ ਵਧੀਆ ਨਹੀਂ ਦੱਸਿਆ ਜਾਂਦਾ ਤੇ ਮੁੜ ਤੋਂ Badshah ਦੇ ਵੱਲੋਂ ਹਨੀ ਸਿੰਘ ਤੇ ਜਿਹੜਾ ਕਿ ਤੰਜ ਕੱਸਿਆ ਗਿਆ। ਸ਼ਾਹਰੁਖ, ਸਲਮਾਨ, ਕੈਟਰੀਨਾ, ਦੀਪਿਕਾ ਸਮੇਤ ਕਈ ਸਿਤਾਰੇ ਆਪਣੀਆਂ ਦੁਸ਼ਮਣੀ ਭੁੱਲ ਕੇ ਅੱਗੇ ਵੱਧ ਗਏ ਹਨ, ਪਰ ਰੈਪ ਜਗਤ ਦੇ ਦੋ ਬਾਦਸ਼ਾਹਾਂ ਵਿਚਕਾਰ ਲੜਾਈ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਅਸੀਂ ਗੱਲ ਕਰ ਰਹੇ ਹਾਂ ਯੋਯੋ ਹਨੀ ਸਿੰਘ ਅਤੇ Badshah ਬਾਰੇ। ਪਿਛਲੇ ਸਾਲ ਜਦੋਂ Badshah ਨੇ ਹਨੀ ਸਿੰਘ ਦੀ ਸਿਹਤ ਬਾਰੇ ਚਿੰਤਾ ਪ੍ਰਗਟ ਕੀਤੀ ਸੀ ਤਾਂ ਇੱਕ ਪਲ ਦੇ ਲਈ ਅਜਿਹਾ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਵਿਚਕਾਰ ਦੁਸ਼ਮਣੀ ਖਤਮ ਹੋ ਗਈ ਹੈ, ਪਰ ਹੁਣ Badshah ਨੇ ਆਪਣੀ ਨਵੀਂ ਪੋਸਟ ਰਾਹੀਂ ਦੱਸਿਆ ਕਿ ਉਹ ਹਨੀ ਸਿੰਘ ਨਾਲ ਸੋਲਾਂ ਸਾਲ ਪੁਰਾਣੀ ਲੜਾਈ ਨੂੰ ਖਤਮ ਕਰਨ ਦੇ ਮੂਡ ਦੇ ਵਿੱਚ ਨਹੀਂ ਹਨ। ਹਾਲ ਹੀ ਵਿੱਚ ਉਹਨਾਂ ਨੇ ਇੱਕ ਪ੍ਰਸ਼ੰਸਕ ਦੀ ਪੋਸਟ ਤੇ ਅਜਿਹੀ ਟਿੱਪਣੀ ਕੀਤੀ ਜਿਸ ਨੇ ਅੱਗ ਵਿੱਚ ਤੇਲ ਪਾਇਆ। ਦਰਅਸਲ ਹਾਲ ਹੀ ਦੇ ਵਿੱਚ ਪ੍ਰਸ਼ੰਸਕ ਨੇ ਹਨੀ ਸਿੰਘ ਦੇ ਸਰੀਰ ਸੰਬੰਧੀ ਦੋ ਫੋਟੋਆਂ ਸਾਂਝੀਆਂ ਕੀਤੀਆਂ ਤੇ ਇੱਕ ਫੋਟੋ ਵਿੱਚ ਰੈਪਰ ਥੋੜੇ ਸਿਹਤਮੰਦ ਹਨ, ਪਰ ਦੂਜੀ ਫੋਟੋ ਵਿੱਚ ਉਹ ਬਿਲਕੁਲ ਫਿੱਟ ਦਿਖਾਈ ਦੇ ਰਹੇ ਹਨ। ਤੇ ਇਸ ਫੋਟੋ ਨੂੰ ਸਾਂਝਾ ਕਰਦੇ ਹੋਏ ਪ੍ਰਸ਼ੰਸਕ ਨੇ ਲਿਖਿਆ, ਉਹ ਕੀ ਖਾਂਦਾ ਹੈ? ਪ੍ਰਸ਼ੰਸਕ ਦੇ ਇਸ ਪੋਸਟ ਦੇ ਹੇਠਾਂ ਦਿੱਤੇ ਟਿੱਪਣੀ ਬਾਕਸ ਯਾਨੀ ਕਿ ਕਮੈਂਟਸ ਬਾਕਸ ਦੇ ਵਿੱਚ Badshah ਨੇ ਲਿਖਿਆ ਕ੍ਰੈਡਿਟ। ਜ਼ਿਕਰਯੋਗ ਹੈ ਕਿ Badshah ਨੇ ਦਾਅਵਾ ਕੀਤਾ ਸੀ ਕਿ ਹਨੀ ਸਿੰਘ ਦੇ ਬਰਾਊਨ ਰੰਗ ਅਤੇ ਅੰਗਰੇਜ਼ੀ ਬੀਟ ਗੀਤਾਂ ਦੇ ਬੋਲ ਉਹਨਾਂ ਨੇ ਲਿਖੇ ਸਨ, ਪਰ ਯੋਯੋ ਨੇ ਉਹਨਾਂ ਨੂੰ ਉਸ ਦਾ ਸਿਹਰਾ ਨਹੀਂ ਦਿੱਤਾ, ਯਾਨੀ ਕਿ ਉਹਨਾਂ ਨੂੰ ਜਿਹੜਾ ਕਿ ਉਸ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ। ਕਾਫੀ ਸਮੇਂ ਬਾਅਦ ਇਸ ਬਿਆਨ ਤੇ ਉਹਨਾਂ ਨੂੰ ਤਾਨਾ ਮਾਰਦੇ ਹੋਏ ਹਨੀ ਸਿੰਘ ਨੇ ਇੰਸਟਾਗ੍ਰਾਮ ਤੇ ਆਪਣਾ ਇੰਡੀਅਨ ਆਈਡਲ ਵੀਡੀਓ ਸਾਂਝਾ ਕੀਤਾ ਅਤੇ ਲਿਖਿਆ, ਅਜਿਹੇ ਲਿਰਿਕਸ ਲਿਖਵਾਏ ਹਨ, ਬਸ ਤਕਦੀਰ ਬਣ ਜਾਏਗੀ ਮੇਰੀ। ਤੁਹਾਨੂੰ ਦੱਸ ਦਈਏ ਕਿ ਹਨੀ ਸਿੰਘ ਅਤੇ Badshah ਮਾਫੀਆ ਮੁੰਡੀਰ ਦਾ ਹਿੱਸਾ ਸਨ, ਜਿਸ ਦੇ ਵਿੱਚ ਰਫਤਾਰ ਵੀ ਸੀ, ਪਰ ਦੋ ਹਜ਼ਾਰ ਬਾਰਾਂ ਵਿੱਚ ਇਹ ਬੈਂਡ ਟੁੱਟ ਗਿਆ ਅਤੇ ਸਾਰੇ ਵੱਖੋ ਵੱਖ ਹੋ ਗਏ।